A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਰਾਮ ਭਵਨ ਖਰੜ ਦੇ ਵਿੱਚ ਖੜੇ ਆ। ਅੱਜ ਇੱਥੇ ਕਿਉਂ ਅਸੀਂ ਆਏ ਆ? ਕਿਉਂਕਿ ਜੋ ਕੁਰਾਲੀ ਹਸਪਤਾਲ ਦੇ ਵਿੱਚ ਐਸ ਐਮ ਓ ਸ੍ਰੀ ਰਾਜਿੰਦਰ ਭੂਸ਼ਣ ਜੀ, ਸੋ ਜਿਨ੍ਹਾਂ ਨੇ ਉੱਥੇ ਆਪਣੀ ਤਨ ਮਨ ਅਤੇ ਬੜੀ ਮਿਹਨਤ ਦੇ ਨਾਲ ਉੱਥੇ ਆਪਣੀ ਜੋ ਭੂਮਿਕਾ ਨਿਭਾਈ ਹੈ, ਡਿਊਟੀ ਨਿਭਾਈ ਹੈ, ਉਹਨਾਂ ਦੀ ਅੱਜ ਰਿਟਾਇਰਮੈਂਟ ਪਾਰਟੀ ਰਾਮ ਭਵਨ ਖਰੜ ਦੇ ਵਿੱਚ ਚੱਲ ਰਹੀ ਆ। ਸੋ ਇੱਥੇ ਇਹਨਾਂ ਨੂੰ ਵਧਾਈ ਦੇਣ ਦੇ ਲਈ ਜੋ ਮੋਹਾਲੀ ਦੇ ਡੀਸੀ ਨੇ ਆਸ਼ਿਕਾ ਜੈਨ ਜੀ, ਉਹ ਵੀ ਇੱਥੇ ਪਹੁੰਚੇ ਨੇ ਅਤੇ ਜੋ ਹੋਰ ਵੀ ਇੱਥੇ ਇਹਨਾਂ ਦੇ ਸਾਕ ਸੰਬੰਧੀ ਰਿਸ਼ਤੇਦਾਰ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਜੋ ਡੀਸੀ ਮੈਡਮ ਨੇ ਆਸ਼ਿਕਾ ਜੈਨ ਜੀ, ਉਹਨਾਂ ਦੇ ਨਾਲ ਅਤੇ ਡਾਕਟਰ ਐਸ ਐਮ ਓ ਰਜਿੰਦਰ ਭੂਸ਼ਣ ਜੀ ਦੇ ਨਾਲ। ਤੇ ਆਓ ਫਿਰ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਜਾਣਕਾਰੀ।
ਭੂਸ਼ਣ ਜੀ, ਅੱਜ ਰਿਟਾਇਰਮੈਂਟ ਪਾਰਟੀ ਦੇ ਉੱਤੇ ਆਏ ਹੋ ਤੁਸੀਂ, ਅ, ਕਿਵੇਂ ਦੇਖਦੇ ਹੋ ਉਹਨਾਂ ਦੇ ਅ, ਜੀਵਨ ਕਾਲ ਨੂੰ, ਉਹਨਾਂ ਦੀ ਡਿਊਟੀਜ਼ ਨੂੰ?
ਦੇਖੀਏ, ਤੁਸੀਂ ਜਾਣਦੇ ਹੋ ਡਾਕਟਰ ਰਾਜਿੰਦਰ ਭੂਸ਼ਣ ਜੀ ਸਾਡੇ ਐਸ ਐਮ ਓ ਕੁਰਾਲੀ ਪੋਸਟਡ ਸੀਗੇ ਔਰ ਪਿਛਲੇ ਅਠਾਈ ਸਾਲਾਂ ਦੀ ਸਰਵਿਸ ਦੇ ਵਿੱਚ ਡਾਕਟਰ ਸਾਹਿਬ ਨੇ ਆਪਣੀ ਇੱਕ ਰੈਪਿਊਟੇਸ਼ਨ ਜਿਹੜੀ ਹੈ ਨਾ ਸਿਰਫ ਪੀ ਸੀ ਐਮ ਐਸ ਦੇ ਵਿੱਚ ਸਗੋਂ ਸਾਡੇ ਪੂਰੇ ਸੂਬੇ ਦੇ ਵਿੱਚ, ਇਸ ਟਰਾਈ ਸਿਟੀ ਦੇ ਵਿੱਚ ਐਸਟੈਬਲਿਸ਼ ਕੀਤੀ ਹੈ, ਜਿਸ ਦੇ ਵਿੱਚ ਨਾ ਹੀ ਪੂਰੀ ਤਨਦੇਹੀ ਦੇ ਨਾਲ ਸਗੋਂ ਪੂਰੀ ਦਇਆ ਦੇ ਨਾਲ ਸਾਰੇ ਪੇਸ਼ੈਂਟਸ ਨੂੰ, ਸਾਰੇ ਸਮਾਜ ਦੀ ਸੇਵਾ ਕਰਦੇ ਸੀ। ਕੋਵਿਡ ਵੇਲੇ ਡਾਕਟਰ ਸਾਹਿਬ ਦੀ ਐਕਸਪਰਟੀਜ਼, ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਬਹੁਤ ਹੀ ਇਹਨਾਂ ਦਾ ਸਹਿਯੋਗ ਰਿਹਾ ਔਰ ਡਾਕਟਰ ਸਾਹਿਬ ਦੀ ਐਕਸਪਰਟੀਜ਼ ਦੇ ਨਾਲ ਅਸੀਂ ਆਪਣੇ ਅਰੇਂਜਮੈਂਟਸ ਸੁਚਾਰੂ ਢੰਗ ਨਾਲ ਚਲਾ ਸਕੇ ਔਰ ਬਹੁਤ ਜਾਨਾਂ ਜਿਹੜੀਆਂ ਡਾਕਟਰ ਸਾਹਿਬ ਨੇ ਬਚਾਈਆਂ। ਬਹੁਤ ਸਾਰੇ, ਭਾਵੇਂ ਉਹ ਵੀ ਆਈ ਪੀ ਪੇਸ਼ੈਂਟਸ ਹੋਣ ਜਾਂ ਗਰੀਬ ਵਰਗ ਦੇ, ਲੋੜਵੰਦ ਵਰਗ ਦੇ ਪੇਸ਼ੈਂਟਸ ਹੋਣ, ਡਾਕਟਰ ਸਾਹਿਬ ਇੱਕੋ ਜਿਹੀ ਨਜ਼ਰ ਨਾਲ ਹਰ ਕਿਸੇ ਨੂੰ ਦੇਖ ਕੇ ਹਰ ਕਿਸੇ ਦਾ ਬਿਹਤਰ ਤੋਂ ਬਿਹਤਰ ਇਲਾਜ ਕਰਦੇ ਸੀ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਔਰ ਮੇਰੇ ਵੱਲੋਂ ਵਿਅਕਤੀਗਤ ਤੌਰ ਤੇ ਡਾਕਟਰ ਸਾਹਿਬ ਨੂੰ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਔਰ ਅੱਗੇ ਲਈ ਸਾਡੀ ਸ਼ੁਭਕਾਮਨਾਵਾਂ ਕਿ ਡਾਕਟਰ ਸਾਹਿਬ ਇਸ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ ਔਰ ਆਪਣੇ ਲਈ ਵੀ ਕੋਈ ਬਹੁਤ ਅੱਛੀ ਇਹਨਾਂ ਦੀ ਅੱਗੇ ਦੀ ਇਨਿੰਗਸ ਹੋਵੇ।
ਮੈਡਮ, ਡਾਕਟਰ ਸਾਹਿਬ ਮੈਡੀਸਨ ਦੇ ਇਕਲੌਤੇ ਡਾਕਟਰ ਸੀ ਕੁਰਾਲੀ ਸੀ ਐਚ ਸੀ ਦੇ ਵਿੱਚ। ਅ, ਸ਼ਹਿਰ ਨਿਵਾਸੀ ਕਾਫੀ ਮਿਸ ਕਰਨਗੇ ਹੁਣ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਅਜਿਹੀ ਸ਼ਖਸੀਅਤ ਦੁਬਾਰਾ ਮੈਡੀਸਨ ਦੇ ਡਾਕਟਰ ਕੁਰਾਲੀ ਨੂੰ ਮਿਲ ਸਕਦੀ ਹੈ?
ਹਾਂਜੀ, ਦੇਖੀਏ, ਇਹ ਇੱਕ ਜਿਹਨੂੰ ਕਹਿੰਦੇ ਅਨਅਵੋਇਡੇਬਲ ਚੀਜ਼ ਹੈ ਕਿ ਜਿੱਥੇ ਰਿਟਾਇਰਮੈਂਟ ਦੀ ਖੁਸ਼ੀ ਸਾਨੂੰ ਸਾਰਿਆਂ ਨੂੰ ਹੈ, ਅਸੀਂ ਸਾਰੇ ਡੈਫੀਨਿਟਲੀ ਡਾਕਟਰ ਸਾਹਿਬ ਦੀ ਪ੍ਰੈਜ਼ੈਂਸ, ਉਹਨਾਂ ਦੀ ਸੇਵਾ ਮਿਸ ਕਰਾਂਗੇ। ਲੇਕਿਨ ਪਬਲਿਕ ਸਰਵਿਸ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਜਿਵੇਂ ਜਿਵੇਂ ਲੋਕ ਸੀਨੀਅਰ ਹੁੰਦੇ ਹੈ, ਨਵੇਂ ਡਾਕਟਰਸ ਭਰਤੀ ਹੋਣ ਹੁੰਦੇ ਹੈ, ਤੇ ਸਾਨੂੰ ਉਮੀਦ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕਮੀ ਇਹਨਾਂ ਦੀ, ਉੱਦਾਂ ਤਾਂ ਇਹਨਾਂ ਦੀ ਕਮੀ ਕੋਈ ਪੂਰੀ ਨਹੀਂ ਕਰ ਸਕਦਾ, ਲੇਕਿਨ ਸਾਡੇ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਕਿ ਹੈਲਥ ਫੈਸਿਲਿਟੀਜ਼ ਜਿਹੜੀਆਂ ਸਾਡੀ ਸੁਚਾਰੂ ਢੰਗ ਨਾਲ ਚੱਲਦੀ ਰਹੇ। Thank you.
Thank you. ਖੁਸ਼ੀ ਉਸ ਵਕਤ ਹੁੰਦੀ ਹੈ ਜਦੋਂ ਕੋਈ ਰਿਟਾਇਰਮੈਂਟ ਹੁੰਦੀ ਹੈ, ਉੱਥੇ ਬੇਦਾਗ ਹੋਵੇ। ਕੀ ਕਹਿਣਾ ਚਾਹੁੰਦੇ ਹੋ ਸਰ, ਕਿੰਨਾ ਕੁ ਮਿਸ ਕਰੋਗੇ ਕੁਰਾਲੀ ਨੂੰ?
ਦੇਖੋ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਮੈਂ ਉਹ ਮਰੀਜ਼ਾਂ ਦਾ ਪਿਆਰ ਜੋ ਕੁਰਾਲੀ ਵਿੱਚ ਮੈਨੂੰ ਮਰੀਜ਼ਾਂ ਤੋਂ ਮਿਲਿਆ ਹੈ, ਜਾਂ ਕੁਰਾਲੀ ਦੇ ਜੋ ਪਬਲਿਕ ਵੱਲੋਂ ਵੀ ਜੋ ਮੈਨੂੰ ਪਿਆਰ ਮਿਲਿਆ ਉੱਥੇ ਤਿੰਨ ਸਾਲ ਦੇ ਅੰਦਰ, ਉਹ ਮੈਂ ਜ਼ਰੂਰ ਮਿਸ ਕਰੂੰਗਾ। ਪਰ ਫਿਰ ਵੀ ਮੈਂ ਆਪਣੇ ਕੁਰਾਲੀ ਵਿੱਚ ਦੋ ਘੰਟੇ ਆਪਣੀ ਸੇਵਾਵਾਂ ਜ਼ਰੂਰ ਮੈਂ ਉੱਥੇ ਦਿਆ ਕਰੂੰਗਾ ਸਵੇਰ। ਤੇ ਈਵਨ ਮੈਂ ਇੱਕ ਗਵਰਨਮੈਂਟ ਦੀ ਆਪਸ਼ਨ ਵੀ ਹੈ ਕਿ ਤੁਸੀਂ ਦੋ ਘੰਟੇ ਫ੍ਰੀ ਸੇਵਾ ਵੀ ਗਵਰਨਮੈਂਟ ਹਸਪੀਟਲ 'ਚ ਕਰ ਰਹੇ ਹੋ, ਮੈਂ ਉਸ ਲਈ ਵੀ ਜਲਦੀ ਅਪਲਾਈ ਕਰ ਰਿਹਾ। ਤਾਂ ਉਮੀਦ ਹੈ ਵੀ ਮੈਨੂੰ ਜਲਦੀ ਵੀ ਪਰਮਿਸ਼ਨ ਮਿਲੀ ਤਾਂ ਮੈਂ ਦੋ ਘੰਟੇ ਉੱਥੇ ਹਸਪੀਟਲ ਵਿੱਚ ਫ੍ਰੀ ਸੇਵਾ ਜ਼ਰੂਰ ਦਊਂਗਾ।
ਲੋਕਾਂ ਦੇ ਵਿੱਚ ਵੀ ਸਰ ਕਾਫੀ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਤੁਹਾਡੇ ਨਾਲ ਕਾਫੀ ਫੈਮਿਲੀ ਦੀ ਤਰ੍ਹਾਂ ਇੱਕ ਉਹਨਾਂ ਦਾ ਵਿਚਰਨਾ ਜਾਰੀ ਸੀ, ਤੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੁਹਾਡੇ ਮੀਡੀਅਮ ਦੇ ਥਰੂ ਹਰੇਕ ਲੋਕਾਂ ਨੂੰ ਇਹ ਇੱਥੇ ਸੰਦੇਸ਼ ਮੇਰਾ ਪਹੁੰਚਾ ਦਿਓ ਵੀ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋਵੇ, ਆਲਮੋਸਟ ਸਭ ਨੂੰ ਮੈਂ ਆਪਣਾ ਫੋਨ ਨੰਬਰ ਦਿੱਤਾ, ਜਦੋਂ ਮੈਨੂੰ ਮ- ਮਰਜ਼ੀ ਫੋਨ ਕਰਨ, ਕੋਈ ਫੀਸ ਦੀ ਜ਼ਰੂਰਤ ਨਹੀਂ, ਕੋਈ ਸੋਚਣ ਦੀ ਜ਼ਰੂਰਤ ਨਹੀਂ, ਜਦੋਂ ਮਰਜ਼ੀ ਮੇਰੇ ਕੋਲ ਆਉਣ। ਕਿਸੇ ਕੋਲ ਫੀਸ ਹੋਵੇ ਦੇ ਜੇ, ਨਾ ਫੀਸ ਹੋਵੇ ਕੋਈ ਜ਼ਰੂਰਤ ਨਹੀਂ ਹੈ। ਇਹ ਮੈਂ ਤੁਹਾਡੇ ਮੀਡੀਅਮ ਦੇ ਥਰੂ ਇਹ ਲੋਕਾਂ ਨੂੰ ਵੀ ਆਪਣਾ ਮੇਰਾ ਸੁਨੇਹਾ ਜ਼ਰੂਰ ਪਹੁੰਚਾ ਦਿਓ ਵੀ ਮੈਂ ਚੌਵੀ ਘੰਟੇ ਅਵੇਲੇਬਲ ਹਾਂ।
ਅੱਜ ਵੱਡੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ, ਡੀਸੀ ਮੈਮ ਖੁਦ ਪਹੁੰਚੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਡੀਸੀ ਮੈਡਮ ਨਾਲ ਮੈਂ ਤਾਂ ਬਹੁਤ ਉਹਨਾਂ ਨੇ ਕੁਰਾਲੀ ਵਿੱਚ ਕੰਮ ਬਹੁਤ ਕਰਾਇਆ, ਕਿਉਂਕਿ ਡੀਸੀ ਮੈਡਮ ਨਾਲ ਮੇਰੇ ਬੜੇ ਪੁਰਾਣੇ ਰਿਲੇਸ਼ਨ ਸੀ। ਜਦੋਂ ਅਸੀਂ ਕੋਵਿਡ ਵਿੱਚ ਇਕੱਠੇ ਕੰਮ ਕੀਤਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਸਾਈਡ ਤੋਂ ਮੈਡਮ ਕੋਲ ਸਾਰਾ ਚਾਰਜ ਸੀ ਕੋਵਿਡ ਦਾ, ਮੈਡੀਕਲ ਚਾਰਜ ਸਾਰਾ ਮੇਰੇ ਕੋਲ ਸੀ, ਰੋਜ਼ ਸਾਡੀ ਇੰਟਰੈਕਸ਼ਨ ਸੀ। ਉਹ ਰਿਲੇਸ਼ਨ ਦਾ ਮੈਂ ਫਾਇਦਾ ਉਠਾ ਕੇ ਕੁਰਾਲੀ ਵਿੱਚ, ਜਿਵੇਂ ਆਪਾਂ ਨੂੰ ਪਤਾ ਵੀ ਪੇਸ਼ੈਂਟ ਦੀ ਗਿਣਤੀ ਇੰਨੀ ਜ਼ਿਆਦਾ ਵੱਧ ਗਈ ਸੀ ਕਿ ਸਾਨੂੰ ਆਪਣਾ ਰਜਿਸਟਰਡ ਕਾਊਂਟਰ ਬਾਹਰ ਲੈ ਕੇ ਆਉਣਾ ਪਿਆ ਸੀ, ਬਾਹਰ ਪੇਸ਼ੈਂਟ ਦੇ ਖੜ੍ਹਨ ਦੀ ਕੋਈ ਜਗ੍ਹਾ ਨਹੀਂ ਸੀ। ਡੀਸੀ ਮੈਡਮ ਅਲੱਗ-ਅਲੱਗ ਕੰਪਨੀਆਂ ਨੂੰ ਕਹਿ ਕੇ ਉੱਥੇ ਸ਼ੈੱਡ ਬਣਵਾਏ। ਜਿਵੇਂ ਆਪਾਂ ਦੇਖਿਆ ਦੋ ਸ਼ੈੱਡ ਬਣੇ ਆ, ਇੱਕ ਹਮਾਰਾ ਕੰਪਨੀ ਨੂੰ ਮੈਡਮ ਨੇ ਕਹਿ ਕੇ ਕਰਾਇਆ, ਇੱਕ ਸਵਰਾਜ ਵਾਲਿਆਂ ਨੂੰ ਕਹਿ ਕੇ ਮਰੀਜ਼ਾਂ ਲਈ ਪੱਖੇ ਲਵਾਏ, ਸ਼ੈੱਡ ਬਣਵਾਏ ਅਤੇ ਸਾਰਾ ਥੱਲੇ ਫਰਸ਼ ਪੱਕਾ ਕਰਵਾਇਆ। ਡੀਸੀ ਮੈਡਮ ਦੀ ਕੰਟਰੀਬਿਊਸ਼ਨ ਅਸੀਂ ਉਸ ਹਸਪੀਟਲ ਦੀ ਨਹੀਂ ਭੁੱਲ ਸਕਦੇ। ਬਹੁਤ ਉਨ- ਇਸੇ ਕਰਕੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਜ਼ਰੂਰ ਤੁਸੀਂ ਆਓ। ਇੱਕ ਵਾਰੀ ਉਹਨਾਂ ਨੇ ਮੇਰੇ ਕਹਿਣ ਤੇ ਇੱਥੇ ਆਏ ਤੇ ਬਹੁਤ ਮੈਨੂੰ ਅੱਛਾ ਲੱਗਿਆ।
ਮੈਮ ਦੀ ਵੀ ਤੁਹਾਡੇ ਨਾਲ ਹੀ ਰਿਟਾਇਰਮੈਂਟ ਹੋਈ ਹੈ ਜੀ, ਕਿਆ ਸ਼ਹਿਰ ਵਾਸੀ ਉਹਨਾਂ ਦੀਆਂ ਸੇਵਾਵਾਂ ਦਾ ਵੀ ਕੁਝ ਫਾਇਦਾ ਲੈ ਸਕਣਗੇ ਆਉਣ ਵਾਲੇ ਟਾਈਮ 'ਚ?
ਸਰ, ਐਕਚੁਅਲੀ ਸਾਰਾ ਘਰ ਮੈਡਮ ਦੇ ਸਿਰ ਤੇ ਹੀ ਚੱਲਦਾ। ਜੇ ਮੈਂ ਹਸਪੀਟਲ ਟਾਈਮ ਦੇ ਸਕਦਾ ਸੀ, ਮੈਡਮ ਬੱਚਿਆਂ ਨੂੰ ਸਾਰਾ ਘਰੇ ਟਾਈਮ ਦਿੰਦੀ ਸੀ, ਤਾਂ ਹੀ ਉਹ ਪੋਸੀਬਲ ਸੀ। ਮੈਡਮ ਦੀ ਕੰਟਰੀਬਿਊਸ਼ਨ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ ਸੀ। ਹਾਂਜੀ, ਮੈਂ ਇਸ ਕਰਕੇ ਬੇਫਿਕਰ ਹੋ ਕੇ ਬੈਠ ਰਿਹਾ ਸੀ ਕਿਉਂਕਿ ਮੈਡਮ ਸਾਰੇ ਬੱਚੇ ਸੰਭਾਲਦੀ ਸੀ, ਘਰ ਸੰਭਾਲਦੀ ਸੀ। Thank you.
Madam ਨੇ ਵੀ ਲਾ ਮੈਡਮ, ਐਸਐਮਓ ਸਾਹਿਬ ਦੀ ਵੀ ਰਿਟਾਇਰਮੈਂਟ ਹੋਈ ਹੈ ਤੇ ਤੁਹਾਡੀ ਵੀ ਨਾਲ ਹੀ ਰਿਟਾਇਰਮੈਂਟ ਹੋਈ ਹੈ। ਇੱਕ ਪਰਿਵਾਰ ਦੇ ਵਿੱਚ ਦੋ ਰਿਟਾਇਰਮੈਂਟਾਂ ਹੋਈਆਂ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਹਾਂਜੀ, ਮੈਂ ਤਾਂ ਬਹੁਤ ਖੁਸ਼ ਹਾਂ ਕਿ ਇਹ ਹੁਣ ਮਤਲਬ ਆਪਣਾ ਪਹਿਲਾਂ ਬਹੁਤ ਬਿਜ਼ੀ ਰਹਿੰਦੇ ਸੀਗੇ ਹਸਪੀਟਲ, ਸਾਰਾ ਦਿਨ ਚੌਵੀ ਘੰਟੇ ਦਾ ਮਤਲਬ ਡਿਊਟੀ ਸੀ ਇਹਨਾਂ ਦੀ ਆਲਮੋਸਟ, ਤੇ ਹੁਣ ਥੋੜਾ ਬਹੁਤ ਇਹ ਘਰ ਟਾਈਮ ਦਿਆ ਕਰਨਗੇ, ਮੈਨੂੰ ਇਹ ਖੁਸ਼ੀ ਹੈ ਬਹੁਤ ਜ਼ਿਆਦਾ।
ਅ, ਇੱਕ ਜਦੋਂ ਮੈਰਿਜ ਹੋਏਗੀ ਉਦੋਂ ਇਹਨਾਂ ਦਾ ਸਾਥ ਚੰਗੀ ਤਰ੍ਹਾਂ ਮਿਲਿਆ ਹੋਵੇਗਾ, ਹੁਣ ਰਿਟਾਇਰਮੈਂਟ ਤੋਂ ਬਾਅਦ ਮਿਲੇਗਾ ਜੀ, ਦੋਨਾਂ 'ਚ ਕਿੰਨਾ ਕੁ ਫਰਕ ਦੇਖਦੇ ਹੋ?
ਹਾਂ, ਹਾਂਜੀ, ਮੈਰਿਜ ਤੋਂ ਬਾਅਦ ਤਾਂ ਫਿਰ ਵੀ ਇਹ ਸੀ ਐਮ ਸੀ 'ਚ ਉਦੋਂ ਪੜ੍ਹ ਰਹੇ ਸੀ, ਐਮ ਡੀ ਕਰ ਰਹੇ ਸੀ, ਉਦੋਂ ਤਾਂ ਬਹੁਤ ਓਵਰ ਬਿਜ਼ੀ ਰਹਿੰਦੇ ਸੀ, ਪਰ ਹੁਣ ਹੋ ਸਕਦਾ ਕਿ ਇਹ ਮਤਲਬ ਥੋੜ੍ਹਾ ਟਾਈਮ ਘਰ ਨੂੰ ਦੇ ਸਕਣਗੇ।
Thank you.
ਵੀ ਜੀ, ਕੁਰਾਲੀ ਦੇ ਕਮਿਊਨਿਟੀ ਹੈਲਥ ਸੈਂਟਰ ਦੇ ਐਸਐਮਓ ਸੀਗੇ, ਉਹ ਰਿਟਾਇਰ ਹੋਏ ਆ। ਅੱਜ ਰਿਟਾਇਰਮੈਂਟ ਪਾਰਟੀ 'ਚ ਪਹੁੰਚੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਹੁਤ ਹੀ ਖੁਸ਼ੀ ਦੇ ਪਲ ਹੈ ਕਿ ਜਦੋਂ ਕਿਸੇ ਇਨਸਾਨ ਦੀ ਰਿਟਾਇਰਮੈਂਟ ਹੁੰਦੀ ਆ ਔਰ ਕਿਸੇ ਨੂੰ ਮਲਾਲ ਵੀ ਹੁੰਦਾ ਕਿ ਇੱਕ ਅਜਿਹਾ ਵਿਅਕਤੀ ਜਿਹੜਾ ਕਿ ਸਿਹਤ ਸੇਵਾਵਾਂ ਦੇ ਰਿਹਾ ਹੋਵੇ, ਬਹੁਤ ਵੱਡਾ ਆਫੀਸਰ ਸਾਡੇ ਐਸਐਮਓ ਸਾਹਿਬ ਰਜਿੰਦਰ ਭੂਸ਼ਣ ਜੀ, ਔਰ ਜਿਹੜੇ ਕਿ ਅੱਜ ਸੇਵਾ ਮੁਕਤ ਹੋਏ ਆ, ਔਰ ਇਹੋ ਜਿਹੇ ਇਨਸਾਨ ਜਿਹੜੇ ਕਿ ਨਿਸ਼ਕਾਮ ਸੇਵਾ ਕਰਦੇ ਆ ਔਰ ਉਹਨਾਂ ਨੇ ਜੋ ਸਿਹਤ ਸਿਹਤ ਸਹੂਲਤਾਂ ਸਾਡੇ ਸ਼ਹਿਰ ਦੇ ਵਿੱਚ ਦਿੱਤੀਆਂ ਮੈਡੀਸਨ ਦੇ ਰਿਲੇਟਡ, ਡਾਕਟਰ ਹੈ ਜੀ ਉਹ। ਪਰ ਇਸ ਦੀ ਮਿਸਾਲ ਸਾਡਾ ਇਲਾਕਾ ਹੈ, ਸਾਡਾ ਸ਼ਹਿਰ ਹੈ, ਕਿਉਂਕਿ ਉਹਨਾਂ ਨੇ ਐਡੀ ਨਿਸ਼ਕਾਮ ਸੇਵਾ ਕੀਤੀ ਹੈ ਕਿ ਹਰ ਕੋਈ ਡਾਕਟਰ ਨਹੀਂ ਕਰ ਸਕਦਾ, ਔਰ ਉਹਨਾਂ ਨੇ ਹਸਪੀਟਲ ਦਾ ਵੀ ਸੁਧਾਰ ਕੀਤਾ, ਹਰ ਗਰੀਬ ਦੀ ਸੁਣੀ। ਔਰ ਮੇਰਾ ਖਿਆਲ ਹੈ ਜੀ, ਜਿੱਥੇ ਸਾਡੇ ਹਸਪੀਟਲ ਦੇ ਵਿੱਚ ਪੰਜਾਹ ਪੇਸ਼ੈਂਟ ਹੁੰਦੇ ਸੀ, ਅੱਜ ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਐਸਐਮਓ ਸਾਹਿਬ ਨੂੰ ਵੀ ਹੌਸਲਾ ਦਿੱਤਾ ਕਿ ਤੁਸੀਂ ਆਪਣੀਆਂ ਦਵਾਈਆਂ ਵੀ ਫ੍ਰੀ ਦਿਓ ਹਸਪੀਟਲ ਦੇ ਵਿੱਚ, ਔਰ ਉਹਨਾਂ ਨੇ ਸੱਤ ਸੌ ਤੱਕ ਦੇ ਜਿਹੜੇ ਪੇਸ਼ੈਂਟ ਡੇਲੀ ਉਹ ਉਹਨਾਂ ਨੂੰ ਦੇਖਦੇ ਸਨ। ਪਰ ਇਹੋ ਜਿਹੇ ਵਿਅਕਤੀ ਦਾ ਸਾਡੇ ਸ਼ਹਿਰ ਤੋਂ ਇਹ ਸੇਵਾ ਮੁਕਤ ਹੋਣਾ, ਅਸੀਂ ਉਹਨਾਂ ਨੂੰ ਪਹਿਲਾਂ ਤਾਂ ਪਰਿਵਾਰ ਨੂੰ ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ, ਕਿਉਂਕਿ ਉਹਨਾਂ ਨੇ ਜਿਹੜੀ ਜ਼ਿੰਦਗੀ ਦੀ ਸਰਵਿਸ ਹੈ ਉਹ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਕੀਤੀ ਹੈ। ਇਸ ਦੇ ਨਾਲ ਹੀ ਅਸੀਂ ਉਹਨਾਂ ਨੂੰ ਹਮੇਸ਼ਾ, ਸਾਡਾ ਸ਼ਹਿਰ, ਸਾਡਾ ਇਲਾਕਾ ਹਮੇਸ਼ਾ ਮਿਸ ਕਰੂਗਾ ਜੀ। ਧੰਨਵਾਦ ਜੀ।
ਆਮ ਆਦਮੀ ਪਾਰਟੀ ਦੀ ਟੀਮ ਪਹੁੰਚੀ ਹੈ, ਰਿਟਾਇਰਮੈਂਟ ਪਾਰਟੀ ਹੈ ਐਸਐਮਓ ਸਾਹਿਬ ਦੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਕਾਫੀ ਭਾਵੁਕ ਵੀ ਦਿਖੇ ਹੈ, ਕਿਉਂਕਿ ਵਧੀਆ ਕੰਮ ਉਹਨਾਂ ਵੱਲੋਂ ਹਸਪਤਾਲ ਨੂੰ ਲੈ ਕੇ ਕੀਤਾ ਗਿਆ।
ਹਾਂ, ਜਦੋਂ ਤੋਂ ਡਾਕਟਰ ਸਾਹਿਬ ਸਾਡੇ ਆਏ ਸੀ ਕੁਰਾਲੀ, ਇਹਨਾਂ ਨੇ ਆ ਕੇ ਸਾਡੇ ਸ਼ਹਿਰ ਕੁਰਾਲੀ ਦੇ ਹਸਪੀਟਲ ਨੂੰ ਚਾਰ ਚੰਨ ਲਗਾਏ ਹੈ। ਇੱਕ ਬਿਲਕੁਲ ਪੋਜ਼ਿਟਿਵ ਐਨਰਜੀ ਦੇ ਇਹ ਮਾਲਕ ਹੈ, ਬਹੁਤ ਸਾਊ ਨੇਕ ਸੁਭਾਅ ਦੇ ਬੰਦੇ ਹੈ। ਜਦੋਂ ਵੀ ਇਹਨਾਂ ਕੋਲ ਮਰੀਜ਼ ਆਇਆ, ਕਿਸੇ ਨੂੰ ਇਹਨਾਂ ਨੇ ਉਦਾਸ ਨਹੀਂ ਹੋ ਕੇ ਜਾਣ ਦਿੱਤਾ। ਇੱਕ ਐਸਐਮਓ ਹੋਣ ਦੇ ਨਾਤੇ ਆਪ ਨਿਕਲ ਕੇ ਇਹ ਮਰੀਜ਼ਾਂ ਨੂੰ ਮਿਲਦੇ ਹੁੰਦੇ। ਔਰ ਅੱਜ ਜਦੋਂ ਇਹਦੀ ਰਿਟਾਇਰਮੈਂਟ ਹੈ, ਮੈਂ ਕਹਿੰਦਾ ਵੀ ਸਾਡੇ ਸ਼ਹਿਰ ਨੂੰ ਇੱਕ ਬਹੁਤ ਵੱਡਾ ਅਸੀਂ ਘਾਟਾ ਮਹਿਸੂਸ ਕਰ ਰਹੇ ਹਾਂ, ਪਰ ਅਸੀਂ ਇਹਨਾਂ ਨੂੰ ਕੁਰਾਲੀ ਚੋਂ ਜਾਣ ਹੀ ਨਹੀਂ ਦਿੱਤਾ। ਕੁਰਾਲੀ ਦੇ ਵਿੱਚ ਹਸਪੀਟਲ ਇਹਨਾਂ ਨੇ ਆਪਣਾ ਪਾ ਲਿਆ ਤੇ ਅਸੀਂ ਇਹਨਾਂ ਦੀਆਂ ਸੇਵਾਵਾਂ ਬਰਾਬਰ ਲੈਂਦੇ ਰਹਾਂਗੇ ਤੇ ਅਸੀਂ ਸਾਰੇ ਇਲਾਕੇ ਦੇ ਵਿੱਚ ਇਹਨਾਂ ਦੀ ਜਿਹੜੀ ਇਹਨਾਂ ਨੇ ਭਲਾਈ ਹੈ, ਜਿਹੜੀ ਇਹਦੀ ਸਾਊਪਣਾ, ਉਹਦੇ ਬਾਰੇ ਜ਼ਰੂਰ ਦੱਸਾਂਗੇ ਤੇ ਅਸੀਂ ਇਹਨਾਂ ਨੂੰ ਸ਼ੁਭ ਕਾਮਨਾਵਾਂ ਪੇਸ਼ ਕਰਦੇ ਹਾਂ ਇਹਨਾਂ ਦੀ ਰਿਟਾਇਰਮੈਂਟ ਤੇ।
ਰਾਣਾ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਡਾਕਟਰ ਰਜਿੰਦਰ ਭੂਸ਼ਣ ਜੀ ਕੁਰਾਲੀ ਆਏ ਸਨ ਤੇ ਮੁੱਖ ਮੰਤਰੀ ਸਾਹਿਬ ਵੀ ਹਸਪੀਟਲ ਦੇ ਵਿੱਚ ਆਏ ਸਨ, ਤੇ ਹੁਣ ਹਸਪੀਟਲ 'ਚ ਕੀ ਕੀ ਕੰਮ ਹੋ ਰਹੇ ਨੇ, ਉਹ ਵੀ ਤੁਸੀਂ ਜਾਣਦੇ ਹੋ।
ਦੇਖੋ, ਰਜਿੰਦਰ ਭੂਸ਼ਣ ਜੀ ਨੇ ਜੋ ਸੇਵਾ ਕੀਤੀ ਹੈ ਕੁਰਾਲੀ ਹਸਪਤਾਲ ਦੇ ਵਿੱਚ, ਇਹ ਬੜੀ ਸ਼ਲਾਘਾਯੋਗ ਹੈ। ਰਜਿੰਦਰ ਭੂਸ਼ਣ ਜੀ ਨੇ ਲਗਾਤਾਰ ਸਰਕਾਰੀ ਹਸਪਤਾਲ ਦੇ ਵਿੱਚ ਆਪਣਾ ਸਮੇਂ ਨਾ ਦੇਖਦੇ ਹੋਏ ਮਤਲਬ ਕਿ ਹਰ ਤਰ੍ਹਾਂ ਦੇ ਮਰੀਜ਼ਾਂ ਦੀ ਉਹਨਾਂ ਨੇ ਲ- ਸੇਵਾ ਕੀਤੀ ਹੈ ਤੇ ਉਹ ਆਪਣੇ ਮਤਲਬ ਕਿ ਅ, ਛੁੱਟੀ ਤੋਂ ਬਾਅਦ ਵੀ ਕਈ ਵਾਰ ਸਪੈਸ਼ਲ ਆਏ ਹਸਪਤਾਲ ਦੇ ਵਿੱਚ ਤੇ ਉਹਨਾਂ ਨੇ ਮਰੀਜ਼ ਦੇਖੇ ਹੈ। ਤੇ ਰਜਿੰਦਰ ਭੂਸ਼ਣ ਜੀ ਦਾ ਇਹ ਕਹਿਣਾ ਸੀ, ਉਹ ਵੀ ਗੱਲ ਸਾਨੂੰ ਬੜੀ ਵਧੀਆ ਲੱਗੀ। ਉਹ ਕਹਿੰਦੇ ਵੀ ਜਦੋਂ ਸਰਕਾਰ ਇੰਨੇ ਵਧੀਆ ਕੰਮ ਕਰ ਰਹੀ ਹੈ, ਰਾਣਾ ਜੀ ਕਹਿੰਦੇ ਜੀ ਮੈਂ ਜੇ ਕਹਿੰਦੇ ਮੇਰੀ ਇੱਕ ਸਾਲ ਦੀ ਛੁੱਟੀ ਪਈ ਹੈ ਮੇਰੀ, ਕਹਿੰਦੇ ਮੈਂ ਇੱਕ ਸਾਲ ਦੀ ਛੁੱਟੀ ਲੈ ਕੇ ਵੀ ਕਹਿੰਦੇ ਮੈਂ ਟਾਈਮ ਬਿਤਾ ਸਕਦਾ ਸੀ ਆਪਣਾ ਮੈਂ, ਪਰ ਹੁਣ ਜਿਹੜੀ ਸਰਕਾਰ ਹੈ ਉਹ ਬੜਾ ਵਧੀਆ ਕੰਮ ਕਰ ਰਹੀ ਹੈ ਤੇ ਮੇਰਾ ਵੀ ਕੰਮ ਕਰਨ ਨੂੰ ਬੜਾ ਮਨ ਕਰ ਰਿਹਾ। ਤੇ ਜੋ ਵੀ ਰਜਿੰਦਰ ਜੀ ਨੇ ਸੇਵਾ ਕੀਤੀ ਹੈ ਸਾਡੇ ਇਲਾਕੇ ਦੇ ਲਈ, ਤੇ ਸਾਡਾ ਸਾਰਾ ਇਲਾਕਾ ਉਹਨਾਂ ਦਾ ਇਸ ਲਈ ਬੜਾ ਦੇਣਦਾਰ ਹੈ।
ਅਹ ਜਿਸ ਤਰ੍ਹਾਂ ਮੈਡੀਸਨ ਦੇ ਡਾਕਟਰ ਸੀ ਅਹ ਭੂਸ਼ਣ ਜੀ, ਤੇ ਹੁਣ ਉਹ ਵਾਲੀ ਘਾਟ ਕਿਤੇ ਨਾ ਕਿਤੇ ਜਾਏਗੀ ਕਿ ਕੁਰਾਲੀ ਨਿਵਾਸੀ ਨੂੰ ਦੁਬਾਰਾ ਫਿਰ ਇੱਕ ਮੈਡੀਕਲ ਮੈਡੀਸਨ ਦੇ ਨਾਲ ਰਿਲੇਟਡ ਐਸਾ ਮਿਲਣਗੇ?
ਇਹ ਬਿਲਕੁਲ ਸਹੀ ਗੱਲ ਹੈ ਜੀ, ਰਜਿੰਦਰ ਭੂਸ਼ਣ ਜੀ ਦੀ ਜਿਹੜੀ ਕਮੀ ਹੈ ਉਹ ਕੁਰਾਲੀ ਹਸਪਤਾਲ ਦੇ ਵਿੱਚ ਪੂਰੀ ਨਹੀਂ ਹੋਏਗੀ, ਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਅਗਲਾ ਜਿਹੜੇ ਆਪਣੇ ਐਸਐਮ ਆਉਣਗੇ ਆਪਣੇ ਜੀ, ਉਹ ਮੈਡੀਸਨ ਲੈ ਕੇ ਆਵਾਂਗੇ ਆਪਾਂ, ਤਾਂ ਕਿ ਜਿਹੜੀ ਆਪਣੀ ਓਪੀਡੀ ਨੂੰ ਕੋਈ ਫਰਕ ਨਾ ਪਵੇ।